ਜੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਜਿਹੜਾ ਤੁਸੀਂ ਦਿਨ ਮਨਾ ਰਹੇ ਹੋ ਖਾਲਸਾ ਸਾਜਨਾ ਦਿਵਸ, ਜਦੋਂ ਸਿਰਜਣਾ ਕੀਤੀ, ਖਾਲਸੇ ਨੂੰ ਸਾਜਿਆ। ਇੱਕ ਸੰਸਾਰ ਤੇ ਬੰਦਾ ਐਵੇਂ ਦਾ ਹੁੰਦਾ ਹੈ ਕਿ ਕੋਈ ਇਨਵੈਂਸ਼ਨ ਕਰ ਦਵੇ, ਜਿਵੇਂ ਸਾਇੰਟਿਸਟ ਕਰਦੇ ਨੇ ਤੇ ਆਪਣਾ ਨਾਮ ਲਿਖ ਦਿਆ ਕਰਦੇ ਨੇ ਕਿ ਇਹ ਮੇਰੇ ਦੁਆਰਾ ਬਣਾਈ ਗਈ ਚੀਜ਼ ਹੈ। ਆ ਕੁਝ ਕੁ ਸਾਲ ਪਹਿਲਾਂ ਜਿਹੜਾ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ, ਉਹਨੇ ਵੀ ਕੁਝ ਸੱਤ ਸਿਤਾਰੇ ਸਾਜਣ ਦੀ ਕੋਸ਼ਿਸ਼ ਕੀਤੀ ਸੀ ਤੇ ਨਾਮ ਉਹਨੇ ਆਪਣਾ ਲਾ ਦਿੱਤਾ ਕਿ ਇਹ ਸੱਤ ਸਿਤਾਰੇ ਮੇਰੇ ਆ। ਪਰ ਅੱਜ ਜਿਹੜੇ ਦਿਹਾੜੇ ਤੇ ਅਸੀਂ ਇਕੱਠੇ ਹੋਏ ਹਾਂ, ਜਿਹੜੀ ਫਤਿਹ ਆਪਾਂ ਬੁਲਾਉਣੀ ਹੈ, ਉਹ ਫਤਿਹ ਦੇ ਵਿੱਚ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਸਾਨੂੰ ਖਾਲਸੇ ਨੂੰ ਵੱਡੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਜਿਹਨੂੰ ਲੱਭਣ ਵਾਸਤੇ ਦੇਵਤੇ ਤੇ ਰਾਖਸ਼ਾਂ ਨੇ ਸਮੁੰਦਰ ਨੂੰ ਰਿੜਕ ਦਿੱਤਾ ਤੇ ਚੌਦਾਂ ਰਤਨ ਕੱਢੇ। ਉਹ ਅੰਮ੍ਰਿਤ ਦੀ ਦਾਤ ਅੱਜ ਕਲਗੀਆਂ ਵਾਲੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਤੇ ਖਾਲਸਾ ਬਣਾਉਂਦੇ ਨੇ। ਖਾਲਸੇ ਤੋਂ ਭਾਵ ਹੈ ਜਿਵੇਂ ਦਾ ਪਰਮੇਸ਼ਰ ਨੇ ਭੇਜਿਆ ਹੈ ਉਵੇਂ ਦਾ ਮਨੁੱਖ, ਪਿਓਰ। ਤੇ ਜਦੋਂ ਖਾਲਸੇ ਦੀ ਸਾਜਨਾ ਕਰ ਦਿੱਤੀ ਤੇ ਫਿਰ ਇਹ ਨਹੀਂ ਕਿਹਾ ਕਿ ਇਹ ਮੇਰਾ ਹੈ, ਇਹ ਮੈਂ ਬਣਾਇਆ ਹੈ। ਅਸੀਂ ਵੀ ਕੋਈ ਸੰਸਾਰ ਦੇ ਉੱਪਰ ਚੀਜ਼ ਕਰ ਦਈਏ, ਜੇ ਸਾਡੇ ਕੋਲੋਂ ਚੰਗਾ ਹੋ ਜਾਏ ਤੇ ਅਸੀਂ ਗਾਂਹ ਲੱਗ ਲਾ ਕੇ ਕਹਿੰਦੇ ਆ ਕਿ ਇਹ ਮੈਂ ਕੀਤਾ ਤੇ ਹੋਇਆ, ਨਹੀਂ ਤੇ ਹੋਣਾ ਨਹੀਂ ਸੀ। ਉਹ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਸਾਡੇ ਦੀਨਾਂ ਤੇ ਦਇਆ ਕੀਤੀ। ਕੀ ਦਇਆ ਕੀਤੀ? ਇਹ ਦਇਆ ਕੀਤੀ ਕਿ ਅਸੀਂ ਮੁਗਲਾਂ ਦੇ ਰਾਜ ਦੇ ਵਿੱਚ ਮੁਗਲਾਂ ਤੋਂ ਡਰਦੇ ਸਾਂ। ਜਿਵੇਂ ਵਿਸਾਖ ਦੇ ਮਹੀਨੇ ਦੇ ਵਿੱਚ ਇਹ ਦਿਨ ਕਿਉਂ ਚੁਣਿਆ? ਵਿਸਾਖ ਦੇ ਮਹੀਨੇ ਦੇ ਵਿੱਚ ਜਦੋਂ ਵਾਢੀ ਪੈਂਦੀ ਹੈ ਤੇ ਕੁਝ ਕੁ ਦਿਨ ਪਹਿਲਾਂ ਕਣਕ ਮੁਰਝਾ ਜਾਂਦੀ ਹੈ, ਤੇਲਾ ਪੈ ਜਾਂਦਾ ਹੈ। ਵਾਢੀ ਦੇ ਨਜ਼ਦੀਕ ਆਉਂਦੀ ਹੈ ਤੇ ਫਿਰ ਠੀਕ ਹੋ ਜਾਂਦੀ ਹੈ, ਅਸੀਂ ਕਣਕ ਨੂੰ ਵੱਢਦੇ ਹਾਂ। ਐਵੇਂ ਹੀ ਮੁਗਲਾਂ ਦੇ ਰਾਜ ਦੇ ਵਿੱਚ ਜਿਹੜੇ ਆਮ ਲੋਕ ਸਨ ਉਹ ਮੁਰਝਾਏ ਪਏ ਸਨ, ਉਹ ਕਣਕ ਦੇ ਵਾਂਗੂ ਉਹਨਾਂ ਦੇ ਅੰਦਰ ਡਰ ਬੈਠਾ ਹੋਇਆ ਸੀ।
ਤੇ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਇਹ ਮਹੀਨੇ ਨੂੰ ਚੁਣ ਕੇ ਤੇ ਇਹ ਦਰਸਾਇਆ ਕਿ ਜਿਨ੍ਹਾਂ ਦੇ ਅੰਦਰ ਡਰ ਬੈਠਾ ਹੈ, ਮੈਂ ਉਹਨਾਂ ਦੇ ਅੰਦਰ ਇਹੋ ਜਿਹੀ ਪਾਵਰ ਭਰ ਦਵਾਂਗਾ, ਜਿਨ੍ਹਾਂ ਤੋਂ ਡਰਦੇ ਨੇ ਉਹਨਾਂ ਦੇ ਤਖਤ ਉਲਟਾ ਦਿਆ ਕਰਨਗੇ, ਇਹਨਾਂ ਦੇ ਅੰਦਰ ਡਰ ਨਾਂ ਦੀ ਚੀਜ਼ ਖਤਮ ਹੋ ਜਾਵੇਗੀ। ਖਾਲਸੇ ਦੀ ਸਾਜਨਾ ਕੀਤੀ, ਖਾਲਸਾ ਪ੍ਰਗਟ ਹੋਇਆ। ਢਾਡੀ ਸਿੰਘ ਆਏ ਨੇ, ਤੁਸੀਂ ਉਹਨਾਂ ਪਾਸੋਂ ਲੜੀਵਾਰ ਸਾਰਾ ਇਤਿਹਾਸ ਸਰਵਣ ਕਰਨਾ ਹੈ। ਮੈਂ ਸਿਰਫ ਤੁਹਾਡੇ ਨਾਲ ਇਹ ਸਾਂਝ ਪਾਉਣੀ ਹੈ, ਕੁਝ ਦਸ ਪੰਦਰਾਂ ਮਿੰਟ ਨੇ, ਕਿ ਇਹ ਅੰਮ੍ਰਿਤ ਦੇ ਵਿੱਚ ਪਾਵਰ ਕਿੰਨੀ ਹੈ, ਇਹ ਪਾਵਰ ਦੇ ਨਾਲ ਬੰਦਾ ਕਿੱਥੋਂ ਤੱਕ ਪਹੁੰਚ ਜਾਂਦਾ। ਪਰਮੇਸ਼ਰ ਨੇ ਖਾਲਸਾ ਸਾਜਿਆ ਤੇ ਸਾਜਣ ਤੋਂ ਬਾਅਦ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਭਾਈ ਦਇਆ ਰਾਮ ਜੀਆਂ ਦੇ ਮੁਖ ਦੇ ਵਿੱਚ ਪਾ ਕੇ ਉਹਨੂੰ ਦਇਆ ਰਾਮ ਤੋਂ ਦਇਆ ਸਿੰਘ ਬਣਾਉਣ ਲੱਗੇ। ਤੇ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮੇਸ਼ਰ ਨੇ ਸਾਨੂੰ ਦਰਸਾ ਦਿੱਤਾ ਕਿ ਜਿਹੜਾ ਖਾਲਸਾ ਹੈ ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦਾ ਹੈ, ਤੇ ਇਹ ਸੰਸਾਰ ਦੇ ਵਿੱਚ ਜਿੰਨੀਆਂ ਵੀ ਜੰਗਾਂ ਜਿੱਤੇਗਾ, ਫਤਿਹ ਪ੍ਰਾਪਤ ਕਰੇਗਾ, ਉਹ ਫਤਿਹ ਵੀ ਪਰਮੇਸ਼ਰ ਦੀ ਹੋਵੇਗੀ, ਮੇਰਾ ਇਹਦੇ ਵਿੱਚ ਕੁਛ ਨਹੀਂ। ਇਸ ਵਾਸਤੇ ਆਪਣੀ ਤੇ ਦਾਸ ਦੀ ਹਾਜ਼ਰੀ ਲਵਾਉਂਦਿਆਂ ਹੋਇਆਂ ਦੋਵੇਂ ਹੱਥ ਜੋੜ ਕਰਕੇ ਗੱਜ ਕੇ ਗਜਾਓ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਕੀ ਹੈ? ਖਾਲਸੇ ਨੂੰ ਪਰਮੇਸ਼ਰ ਨੇ ਇੱਕ ਵਿਧੀ ਦੱਸੀ ਹੋਈ ਹੈ। ਜਾਗਤ ਜੋਤ ਜਪੈ ਨਿਸਬਾਸੁਰ ਏਕ ਬਿਨਾ ਮਨ ਨੈਕ ਨਾ ਆਨੈ। ਇਹ ਹਦਾਇਤ ਹੈ ਸਾਨੂੰ, ਜਿਹੜਾ ਜਗਦੀ ਹੋਈ ਜੋਤ ਪਰਮੇਸ਼ਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਜਾਪ ਜਪਦਾ ਹੈ, ਏਕ ਬਿਨਾ ਮਨ ਨੈਕ ਨਾ ਆਨੈ, ਹੋਰ ਕਿਸੇ ਵੱਲ ਨਹੀਂ ਜਾਂਦਾ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋਰ ਮੜੀ ਮਠ ਭੂਲ ਨਾ ਮਾਨੈ। ਖਾਲਸਾ ਕੌਣ ਹੁੰਦਾ ਹੈ? ਅਸੀਂ ਥੋੜੀ ਆ ਖਾਲਸਾ, ਜਿਹੜੇ ਗੁਰੂ ਘਰ ਵੀ ਆਏ, ਮੱਥਾ ਟੇਕਿਆ, ਦਾਤਾਂ ਮੰਗੀਆਂ, ਅਰਦਾਸ ਕੀਤੀ, ਤੇ ਜਦੋਂ ਇੱਥੋਂ ਬਾਹਰ ਨਿਕਲਾਂਗੇ ਤੇ ਪਿੱਛੇ ਟਾਈਮ ਵੀ ਦਿੱਤਾ ਹੁੰਦਾ ਕਿ ਸ਼ਾਮਾਂ ਨੂੰ ਭਾਈ ਉਹ ਪੀਰ ਨੂੰ ਮਿਲ ਕੇ ਆਉਣਾ, ਉਹਨੂੰ ਸੱਦਿਆ ਸੀ, ਉਹਨੇ ਸੱਦਿਆ ਸੀ, ਆਹ ਕਾਰਜ ਸਾਡੇ ਪੂਰੇ ਕਰ ਦੇਣੇ ਆ, ਉਹ ਮੜੀ ਤੇ ਜਾ ਕੇ ਅਸੀਂ ਦੇਗਾਂ ਵਰਤਾਉਣੀਆਂ ਜੇ। ਇਹ ਖਾਲਸੇ ਦੇ ਹਿੱਸੇ ਨਹੀਂ ਆਇਆ। ਜੇ ਖਾਲਸੇ ਕਮਾਉਣਾ ਹੈ ਤੇ ਪਰਮੇਸ਼ਰ ਨੇ ਗੁਰਬਾਣੀ ਅੰਦਰ ਕਿਹਾ ਇਹ ਛੱਡਣਾ ਪਵੇਗਾ। ਪੂਰਨ ਪ੍ਰੇਮ, ਪੂਰਨਤਾਈ ਰੂਪ ਦੇ ਵਿੱਚ ਪਰਮੇਸ਼ਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਨਾਲ ਜਿਹਦਾ ਪ੍ਰੇਮ ਹੋਵੇਗਾ, ਉਹ ਹੋਵੇਗਾ ਖਾਲਸਾ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋਰ ਮੜੀ ਮਠ ਭੂਲ ਨਾ ਮਾਨੈ।
ਅਸੀਂ ਤੇ ਜਾਣ ਜਾਣ ਕੇ ਜਾਂਦੇ ਹਾਂ, ਪਰ ਪਰਮੇਸ਼ਰ ਨੇ ਕਿਹਾ ਭੁੱਲ ਕੇ ਵੀ, ਭੁੱਲ ਕੇ ਵੀ ਕਦੇ ਬੰਦਾ ਮੜੀ ਮੱਠ ਦੇ ਉੱਪਰ ਨਹੀਂ ਜਾ ਸਕਦਾ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨਖਾਲਸ ਜਾਣੈ। ਜਦੋਂ ਇੰਨੀਆਂ ਚੀਜ਼ਾਂ ਨੂੰ ਇਕੱਠੀਆਂ ਕਰਦਾ ਹੈ, ਇਹ ਪਰਮੇਸ਼ਰ ਦੀ ਗੱਲ ਨੂੰ ਮੰਨ ਲੈਂਦਾ ਹੈ, ਉਦੋਂ ਮਹਾਰਾਜ ਕਹਿੰਦੇ ਉਹ ਖਾਲਸਾ ਪੂਰਨ ਰੂਪ ਤੇ ਨਖਾਲਸ ਪ੍ਰਗਟ ਹੁੰਦਾ ਹੈ, ਉਹਦੇ ਵਰਗਾ ਫਿਰ ਸੰਸਾਰ ਤੇ ਕੋਈ ਨਹੀਂ। ਹੁਣ ਖਾਲਸੇ ਦੇ ਵਿੱਚ ਪਾਵਰ ਕੀ ਹੈ? ਜਿਹੜੀ ਅੰਮ੍ਰਿਤ ਦੀ ਦਾਤ ਸਾਨੂੰ ਮਿਲੀ ਆ, ਉਹ ਅੰਮ੍ਰਿਤ ਦੀ ਦਾਤ ਜਿਹੜੀ ਹੈ ਕੰਮ ਕੀ ਕਰਦੀ ਆ? ਉਸ ਤੋਂ ਪਹਿਲਾਂ ਮੇਰਾ ਮਨ ਸੀ ਕਿ ਜੋ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਇੱਥੇ ਪ੍ਰਕਾਸ਼ ਹੋਇਆ, ਸਰਬੱਤ ਸੰਗਤ ਤੁਸੀਂ ਨਾਲ ਆਏ, ਮਹਾਰਾਜ ਜੀਆਂ ਨੇ ਮੁੱਖ ਵਾਕ ਦੀ ਬੜੀ ਸੋਹਣੀ ਦਾਤ ਬਖਸ਼ਿਸ਼ ਕੀਤੀ। ਜੋ ਸਤਿਗੁਰੂ ਨੇ ਕਿਹਾ ਹੈ, ਮੇਰਾ ਮਨ ਹੈ ਕਿ ਉਹ ਪਹਿਲੀਆਂ ਦੋ ਪੰਕਤੀਆਂ ਆਪ ਸਰਬੱਤ ਸੰਗਤ ਨਾਲ ਸਾਂਝੀਆਂ ਕਰਾਂ, ਫਿਰ ਅੰਮ੍ਰਿਤ ਦੀ ਕੀ ਸ਼ਕਤੀ ਹੈ ਉਹ ਸਾਂਝੀ ਕਰਾਂਗਾ। ਸਤਿਗੁਰੂ ਮਹਾਰਾਜ ਕਹਿੰਦੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਤੁਸੀਂ ਆਏ ਹੋ ਘਰਾਂ ਤੋਂ ਚੱਲ ਕੇ, ਕੀ ਕਰਨ ਵਾਸਤੇ ਆਏ ਆ? ਗੁਰੂ ਨੇ ਗੁਰਬਾਣੀ ਅੰਦਰ ਮੁੱਖ ਵਾਕ ਦੱਸ ਦਿੱਤਾ। ਕੀ ਦੱਸਿਆ? ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਅਸੀਂ ਪਰਮੇਸ਼ਰ ਦੇ ਅੱਗੇ ਨਤਮਸਤਕ ਹੋਣ ਵਾਸਤੇ ਆਏ ਆ। ਪਰਮੇਸ਼ਰ ਅੱਗੇ ਆਪਣਾ ਆਪਣਾ ਭਾਵ ਜਿਹੜਾ ਹੈ ਉਹ ਗੁਰੂ ਦੇ ਅਧੀਨ ਹੋਣ ਵਾਸਤੇ ਅਸੀਂ ਆਏ ਹਾਂ। ਪਿਛਲੇ ਮੱਸਿਆ ਦੇ ਸਮਾਗਮਾਂ ਤੇ ਵੀ ਬੇਨਤੀ ਕੀਤੀ ਸੀ ਕਿ ਗੁਰੂ ਨੂੰ ਨਤਮਸਤਕ ਹੋਣਾ ਹੈ ਤੇ ਸ਼ਰਧਾ ਭਾਵਨਾ ਦੇ ਨਾਲ ਹੋਈਏ, ਜਿਹੜੀ ਸਾਡੀ ਮਰਿਆਦਾ ਹੈ। ਅਜਾਈ ਇੰਨੀ ਦੂਰੋਂ ਚੱਲ ਕੇ ਆਏ ਹੋ, ਅਜਾਈ ਨਾ ਵਾਪਸ ਚਲੇ ਜਾਇਆ ਕਰੋ। ਪਾਵ ਸੁਹਾਵੇ ਤਾਂ ਤਉ ਧਿਰ ਜੁਲਦੇ ਸੀਸ ਸੁਹਾਵਾ ਚਰਣੀ, ਮੁਖ ਸੁਹਾਵਾ ਜਾ ਤਉ ਜਸ ਗਾਵੈ ਜੀਉ ਪਿਆ ਤਉ ਸਰਣੀ। ਪੈਰ ਤਾਂ ਹੀ ਸੁਹਾਉਂਦੇ ਨੇ ਜੇ ਗੁਰੂ ਵੱਲ ਤੁਰ ਕੇ ਆਉਣ, ਸੀਸ ਤਾਂ ਹੀ ਸੁਹਾਉਂਦਾ ਹੈ ਜੇ ਗੁਰੂ ਦੀ ਗੁਰੂ ਦੇ ਚਰਨਾਂ ਵਿੱਚ ਟੇਕਿਆ ਜਾਵੇ। ਮੁਖ ਤਾਂ ਹੀ ਸੁਹਾਉਂਦਾ ਹੈ ਜੇ ਗੁਰੂ ਕੀ ਗੁਰਬਾਣੀ ਦਾ ਜਾਪ ਕੀਤਾ ਜਾਵੇ। ਤੇ ਇਹ ਜਿਹੜੀ ਜਿੰਦ ਹੈ ਇਹ ਤਾਂ ਹੀ ਸੁਹਾਉਂਦੀ ਹੈ ਕਿ ਇਹਨੂੰ ਪੂਰਨ ਰੂਪ ਦੇ ਉੱਪਰ ਅਸੀਂ ਗੁਰੂ ਨੂੰ ਸਮਰਪਣ ਕਰ ਦਈਏ। ਇਹ ਨਹੀਂ ਕਿ ਇੱਥੇ ਵੀ ਆਏ ਆ ਤੇ ਹੋਰਾਂ ਥਾਵਾਂ ਤੇ ਵੀ ਜਾਈਏ, ਨਾ, ਪੂਰਨ ਰੂਪ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਹੋ ਜਾਓ। ਜਿੱਦਣ ਹੋ ਜਾਓਗੇ ਕੋਈ ਦੁਨੀਆ ਦੀ ਰੁਕਾਵਟ ਨਹੀਂ ਹੈ ਜਿਹੜੀ ਤੁਹਾਡੇ ਕਾਰਜ ਦੇ ਵਿੱਚ ਪੈ ਸਕੇ ਤੇ ਕੋਈ ਕਾਰਜ ਤੁਹਾਡਾ ਅਧੂਰਾ ਨਹੀਂ ਹੋਵੇਗਾ।
ਮਹਾਰਾਜ ਕਹਿੰਦੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਇਹ ਦੋ ਹੀ ਗੱਲਾਂ ਮੈਂ ਕਹਿਣੀਆਂ ਸੀ। ਜੇ ਅਸੀਂ ਇੱਥੇ ਜੁੜ ਕੇ ਬੈਠੇ ਆਂ, ਆਏ ਆਂ, ਤੇ ਵੱਡੇ ਭਾਗ ਭੇਟੇ ਗੁਰਦੇਵਾ, ਵੱਡਿਆਂ ਭਾਗਾਂ ਦੇ ਨਾਲ ਗੁਰੂ ਕੇ ਦਰਸ਼ਨ ਦਿਦਾਰੇ ਪ੍ਰਾਪਤ ਹੋਏ ਆ। ਇਹਨੂੰ ਵੱਡੇ ਭਾਗ ਜਾਣੋ। ਇਹ ਨਾ ਸੋਚੋ ਕਿ ਸਮਾਂ ਜਿਹੜਾ ਹੈ ਅਸੀਂ ਬਤੀਤ ਕਰਨ ਵਾਸਤੇ ਆਏ ਆਂ, ਛੇਤੀ ਦੋ ਤਿੰਨ ਘੰਟੇ ਜਿਹੜੇ ਲੰਘਣੇ ਲੰਘ ਜਾਣ ਭਾਈ ਅਸੀਂ ਜਾਈਏ। ਇੰਜ ਨਾ ਕਰਿਆ ਕਰੋ। ਜਿਹੜਾ ਸਮਾਂ ਗੁਰੂ ਕੀ ਹਜ਼ੂਰੀ ਅੰਦਰ ਬਤੀਤ ਹੋ ਰਿਹਾ ਹੈ, ਉਸ ਇੱਕ ਇੱਕ ਕਿਣਕੇ ਨੂੰ, ਪਲ ਪਲ ਨੂੰ ਜਿਉ। ਜੋ ਵਿਚਾਰਾਂ ਹੋ ਰਹੀਆਂ ਨੇ ਧਿਆਨ ਨਾਲ ਸਰਵਣ ਕਰੋ, ਆਪਣੇ ਹਿਰਦੇ ਅੰਦਰ ਵਸਾਓ। ਗੁਰੂ ਕੀ ਗੁਰਬਾਣੀ ਦੇ ਜਾਪ ਨਾਲ ਜੁੜ ਕੇ ਪਰਮੇਸ਼ਰ ਦੇ ਦਰਸ਼ਨ ਦਿਦਾਰੇ ਪਾਈਏ। ਦਰਸ਼ਨਾਂ ਦੇ ਵਿੱਚ ਹੀ ਸਾਰਾ ਕੁਝ ਹੈ। ਅਸੀਂ ਦੁਨੀਆ ਤੇ ਆਏ ਗੁਰੂ ਦੇ ਦਰਸ਼ਨ ਦਿਦਾਰੇ ਕਰਨ। ਤੁਸੀਂ ਕਹੋਗੇ ਦਰਸ਼ਨਾਂ 'ਚ ਕੀ ਹੈ? ਗੁਰੂ ਕੀ ਗੁਰਬਾਣੀ ਦੱਸਦੀ ਹੈ, ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁੱਖ ਜਾਏ। ਸਭ ਤੋਂ ਵੱਡਾ ਦੁੱਖ ਸਾਨੂੰ ਜੰਮਣ ਮਰਨ ਦਾ ਲੱਗਾ ਹੈ ਸੰਸਾਰ ਤੇ। ਮਹਾਰਾਜ ਕਹਿੰਦੇ ਉਹ ਦੁੱਖ ਤੋਂ ਛੁਟਕਾਰਾ ਮਿਲ ਜਾਂਦਾ ਹੈ ਜਦੋਂ ਗੁਰੂ ਦੇ ਦਰਸ਼ਨ ਹੁੰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਸਾਨੂੰ ਦਾਤ ਬਖਸ਼ਿਸ਼ ਕੀਤੀ ਹੈ ਅੰਮ੍ਰਿਤ ਦੀ। ਤੇ ਇਸ ਅੰਮ੍ਰਿਤ ਦੀ ਦਾਤ ਦੇ ਵਿੱਚ ਕੀ ਬਖਸ਼ਿਆ ਹੈ? ਨਾਦਰ ਸ਼ਾਹ ਈਰਾਨ ਤੋਂ ਤੁਰਿਆ ਤੇ ਇੱਧਰ ਇੰਡੀਆ ਵੱਲ, ਭਾਰਤ ਵੱਲ ਆਇਆ। ਈਰਾਨ ਤੋਂ ਤੁਰਦਿਆਂ ਅਫਗਾਨਿਸਤਾਨ, ਪੰਜਾਬ ਹੋ ਕੇ ਤੇ ਫਿਰ ਦਿੱਲੀ ਤੱਕ ਗਿਆ ਤੇ ਦਿੱਲੀ ਤੋਂ ਜਿੰਨਾ ਕੁਝ ਸੀ ਨਾ ਸਾਰਾ ਕੁਝ ਲੁੱਟ ਕੇ ਲੈ ਚੱਲਿਆ ਸੀ। ਉਸ ਸਮੇਂ ਦੇ ਵਿੱਚ ਖਾਨ ਬਹਾਦਰ ਜ਼ਕਰੀਆ ਖਾਨ ਇੱਥੋਂ ਦਾ ਸ਼ਾਸਕ ਬਣਿਆ ਹੋਇਆ ਸੀ। ਉਹਦੇ ਕੋਲ ਆ ਕਰਕੇ ਜਦੋਂ ਸਾਰਾ ਖਜ਼ਾਨਾ ਲੁੱਟ ਕੇ ਵਾਪਸ ਜਾ ਰਿਹਾ ਸੀ ਨਾ, ਤੇ ਕੀ ਵੇਖਦਾ ਹੈ ਕਿ ਆਪਣੀਆਂ ਫੌਜਾਂ ਨੂੰ ਲੈ ਕੇ ਜਦੋਂ ਪੰਜਾਬ ਨੂੰ ਲੰਘਿਆ, ਉਹ ਅੰਮ੍ਰਿਤ ਦੇ ਵਿੱਚ ਕਿੰਨੀ ਕੁ ਤਾਕਤ ਹੈ। ਸਿੰਘ ਰਹਿੰਦੇ ਸਨ ਜੰਗਲਾਂ ਦੇ ਵਿੱਚ। ਇੱਕ ਉਹ ਨਾਦਰ ਸ਼ਾਹ ਜਿਹਨੂੰ ਸਾਰੀ ਦੁਨੀਆ ਦੇ ਵਿੱਚ ਕੋਈ ਰੋਕ ਨਹੀਂ ਸਕਿਆ, ਸਾਰਿਆਂ ਨੂੰ ਲੁੱਟ ਕੇ ਲੈ ਚੱਲਿਆ। ਅੱਜ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਅੰਮ੍ਰਿਤ ਦੀ ਤਾਕਤ ਵਰਤਣ ਲੱਗੀ ਹੈ। ਅੱਜ ਉਹਨਾਂ ਸਿੰਘਾਂ ਨੇ ਉਹ ਨਾਦਰ ਸ਼ਾਹ ਦੇ ਖਜ਼ਾਨੇ ਨੂੰ ਲੁੱਟਿਆ ਤੇ ਜਿਹੜੀਆਂ ਭਾਰਤ ਦੀਆਂ ਧੀਆਂ ਬੇਟੀਆਂ ਨੂੰ ਲੈ ਕਰਕੇ ਉਹ ਜਾ ਰਿਹਾ ਸੀ ਬੰਦੀ ਬਣਾ ਕੇ, ਉਹਨਾਂ ਨੂੰ ਛੁਡਾਇਆ ਏ ਸਿੰਘਾਂ ਨੇ ਗੁਰੂ ਕੀ ਅੰਮ੍ਰਿਤ ਦੀ ਦਾਤ ਦੇ ਨਾਲ। ਜਿਗਰਾ ਆਇਆ ਨਾ, ਡਰ ਮਨ ਤੋਂ ਚਲਾ ਗਿਆ। ਜੇ ਡਰ ਹੋਵੇ ਤੇ ਫਿਰ ਇਹ ਬਾਤਾਂ ਨਹੀਂ ਹੁੰਦੀਆਂ। ਡਰ ਖਤਮ ਕੀਤਾ ਹੈ ਗੁਰੂ ਸਾਹਿਬ ਜੀਆਂ ਨੇ ਸਾਡੇ ਮਨਾਂ ਅੰਦਰੋਂ। ਉਹਦੀਆਂ ਫੌਜਾਂ ਨੂੰ ਲੁੱਟਿਆ, ਧੀਆਂ ਭੈਣਾਂ ਨੂੰ ਛੁਡਾਇਆ, ਉਹਦੇ ਖਜ਼ਾਨੇ ਲੁੱਟ ਲਏ, ਕਿਉਂਕਿ ਆਪਾਂ ਵੀ ਗੁਜ਼ਾਰਾ ਕਰਨਾ ਸੀ ਨਾ, ਖੜੇ ਦਾ ਖਾਲਸਾ।
ਜੋ ਰਾਸ਼ਨ ਪਾਣੀ ਸੀ ਉਹ ਲੁੱਟ ਲਿਆ। ਜਦੋਂ ਉਹ ਨਾਦਰ ਸ਼ਾਹ ਆਪਣੇ ਪੜਾਅ ਤੇ ਵਾਪਸ ਪਹੁੰਚਿਆ, ਉਹਨੇ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਸੱਦਿਆ। ਜਦੋਂ ਪਹੁੰਚਿਆ ਖਾਨ ਬਹਾਦਰ ਜ਼ਕਰੀਆ ਖਾਨ ਤੇ ਨਾਦਰ ਸ਼ਾਹ ਨੇ ਪੁੱਛਿਆ, ਭਾਈ ਮੈਂ ਇਰਾਨ ਤੋਂ ਤੁਰਿਆ ਦਿੱਲੀ ਤੱਕ, ਰਸਤੇ ਵਿੱਚ ਕੋਈ ਮਾਈ ਦਾ ਲਾਲ ਨਹੀਂ ਸੀ ਜਿਹੜਾ ਮੇਰਾ ਰਾਹ ਰੋਕ ਸਕੇ, ਕਿਸੇ ਦੀ ਹਿੰਮਤ ਨਹੀਂ ਹੋ ਸਕਦੀ। ਇਹ ਕਿਹੜੇ ਸਨ ਜਿਨ੍ਹਾਂ ਨੇ ਰਾਹ ਵੀ ਰੋਕਿਆ, ਬਹੂ ਬੇਟੀਆਂ ਵੀ ਛੁਡਾ ਕੇ ਲੈ ਗਿਆ, ਸਾਡਾ ਧਨ ਦੌਲਤ ਵੀ ਲੁੱਟ ਕੇ ਲੈ ਗਏ, ਰਾਸ਼ਨ ਵੀ ਲੈ ਗਏ, ਇਹਨਾਂ ਨੂੰ ਡਰ ਨਹੀਂ? ਕੌਣ ਨੇ ਇਹ? ਇਹਨਾਂ ਦੀ ਜਾਤ ਗੋਤ ਕੀ ਹੈ? ਇਹਨਾਂ ਦਾ ਟਿਕਾਣਾ ਕੀ ਹੈ? ਇਹ ਨਾਦਰ ਸ਼ਾਹ ਨੇ ਖਾਨ ਬਹਾਦਰ ਜ਼ਕਰੀਆ ਖਾਨ ਤੋਂ ਪੁੱਛਿਆ। ਜਦੋਂ ਜ਼ਕਰੀਆ ਖਾਨ ਤੋਂ ਪੁੱਛਿਆ ਨਾ, ਤੇ ਉਹ ਪਤਾ ਕੀ ਕਹਿਣ ਲੱਗਾ? ਪੰਥ ਪ੍ਰਕਾਸ਼ ਦੇ ਬੋਲ ਨੇ, ਮੁਲਕ ਉਸੈ ਕੋ ਨਾ ਹੈ ਨਿਸ਼ਾਨੀ। ਕਹਿੰਦਾ ਬਾਦਸ਼ਾਹ, ਉਹਨਾਂ ਦੇ ਮੁਲਕ ਦੀ ਕੋਈ ਨਿਸ਼ਾਨੀ ਨਹੀਂ ਹੈ, ਉਹ ਸਾਰੀ ਧਰਤੀ ਨੂੰ ਆਪਣਾ ਮੁਲਕ ਮੰਨਦੇ ਆ, ਜਿੱਥੇ ਜਾ ਕੇ ਖੜੇ ਹੋ ਜਾਣ ਕਹਿਣ ਇਹ ਖਾਲਸੇ ਦਾ ਰਾਜ ਹੈ। ਘੋੜਿਆਂ ਦੇ ਉੱਤੇ, ਘੋੜਿਆਂ ਦੀਆਂ ਕਾਠੀਆਂ ਤੇ ਰਾਤ ਗੁਜ਼ਾਰ ਲੈਂਦੇ ਨੇ ਸੌਂ ਕੇ, ਹਾੜ ਦੇ ਮਹੀਨਿਆਂ ਦੇ ਵਿੱਚ ਪਾਣੀ ਵੀ ਨਹੀਂ ਪੀਂਦੇ, ਕਿੰਨਾ ਕਿੰਨਾ ਚਿਰ ਬਿਨਾਂ ਪਾਣੀ ਤੋਂ ਗਰਮੀ ਦੇ ਵਿੱਚ ਜਿਉਂਦੇ ਰਹਿੰਦੇ, ਮਰਦੇ ਨਹੀਂ ਆ। ਸਾਰੀ ਧਰਤੀ ਨੂੰ ਆਪਣਾ ਘਰ ਮੰਨਦੇ ਨੇ। ਖਾਲਸਾ ਹੋਵੈ ਖੁਦ ਖੁਦਾ ਖੂਬੀ ਖੂਬ ਖੁਦਾਏ, ਹਾਰ ਨਾ ਮਾਨੈ ਆਣ ਕੀ ਇੱਕ ਬਿਨ ਸੱਚੇ ਪਾਤਸ਼ਾਹ। ਕਹਿਣ ਲੱਗੇ ਕਿ ਖਾਲਸਾ ਆਪਣੇ ਆਪ ਨੂੰ ਖੁਦ ਖੁਦਾ ਦਾ ਰੂਪ ਮੰਨਦਾ ਹੈ ਤੇ ਉਹ ਇੱਕ ਪਰਮੇਸ਼ਰ ਤੋਂ ਇਲਾਵਾ ਹੋਰ ਕਿਸੇ ਦੀ ਇਸ ਸੰਸਾਰ ਦੇ ਵਿੱਚ ਆਣ ਨਹੀਂ ਮੰਨਦਾ। ਐਸਾ ਉਹਨਾਂ ਦਾ ਬਿਰਤਾਂਤ ਹੈ। ਫਿਰ ਕਹਿਣ ਲੱਗਾ, ਹਮ ਦੁੱਖ ਦੇਵੈ ਵੈ ਸੁਖ ਮਾਨੈ। ਕਹਿੰਦੇ ਅਸੀਂ ਤੇ ਬੜਾ ਜ਼ੋਰ ਲਾਇਆ, ਸਾਡੀਆਂ ਫੌਜਾਂ ਤੇ ਰਾਤ ਦਿਨੇ ਉਹਨਾਂ ਦੇ ਪਿੱਛੇ ਲੱਗੀਆਂ ਰਹਿੰਦੀਆਂ ਨੇ ਉਹਨਾਂ ਨੂੰ ਦੁੱਖ ਦੇਣ ਵਾਸਤੇ, ਪਰ ਕਹਿੰਦੇ ਉਹ ਰੁਕਦੇ ਹੀ ਨਹੀਂ। ਅਸੀਂ ਦੁੱਖ ਦਿੰਦੇ ਹਾਂ, ਪਰ ਉਹ ਦੁੱਖ ਨੂੰ ਸੁੱਖ ਮੰਨ ਕੇ ਉਹਦੇ ਵਿੱਚ ਜਿਉਂਦੇ ਨੇ। ਹਮ ਦੁੱਖ ਦੇਵੈ ਵੈ ਸੁੱਖ ਮਾਨੈ। ਅਸੀਂ ਤਾਂ ਦੁੱਖ ਦਿੰਦੇ ਹਾਂ, ਪਰ ਪਤਾ ਨਹੀਂ ਕਿਹੜੀ ਉਹਨਾਂ ਦੇ ਕੋਲ ਤਾਕਤ ਹੈ, ਉਹ ਸੁੱਖ ਮਨਾਉਂਦੇ ਨੇ। ਉਹਨਾਂ ਨੂੰ ਜੰਗਲਾਂ ਵਿੱਚ ਰਹਿਣਾ, ਕੋਠਿਆਂ ਦੀਆਂ ਘੋੜਿਆਂ ਦੀਆਂ ਕਾਠੀਆਂ ਤੇ ਸੌਣਾ ਬੁਰਾ ਨਹੀਂ ਲੱਗਦਾ, ਦੁੱਖ ਨਹੀਂ ਪ੍ਰਤੀਤ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਸਗੋਂ ਚੰਗਾ ਲੱਗਦਾ ਹੈ, ਹੱਸ ਕੇ ਕਬੂਲ ਕਰਦੇ ਨੇ। ਫਿਰ ਕਹਿੰਦੇ ਏਕ ਜਾਂਘੀਆ ਇੱਕ ਸਿਰ ਪਟਕਾ, ਪੂਰੇ ਕਾ ਤਿਗਾਣਾ ਝਟਕਾ।
ਕਹਿੰਦੇ ਉਹਨਾਂ ਕੋਲ ਬਹੁਤੇ ਕੱਪੜੇ ਵੀ ਨਹੀਂ ਹੁੰਦੇ ਤਨ ਤੇ ਪਾਉਣ ਵਾਸਤੇ। ਕਹਿੰਦੇ ਇੱਕ ਲੰਮਾ ਜਿਹਾ ਕਛਹਿਰਾ ਹੁੰਦਾ ਹੈ ਉਹਨਾਂ ਦਾ ਤੇ ਇੱਕ ਸਿਰ ਪਟਕਾ, ਇੱਕ ਸਿਰ ਤੇ ਉਹਨਾਂ ਦੇ ਪਟਕਾ ਹੁੰਦਾ ਹੈ ਤੇ ਉਹਨਾਂ ਦੇ ਕੋਲ ਹੋਰ ਕੀ ਹੈ? ਗੁਰੂ ਸਾਹਿਬ ਦੇ ਦਿੱਤੇ ਹੋਏ ਸ਼ਸਤਰ ਨੇ ਬਸ, ਤਨ ਤੇ ਹੋਰ ਕੋਈ ਕੱਪੜਾ ਨਹੀਂ, ਇਹਦੇ ਨਾਲ ਹੀ ਗੁਜ਼ਾਰਾ ਕਰੀ ਜਾਂਦੇ। ਉਹਨਾਂ ਨੂੰ ਠੰਡ ਵੀ ਨਹੀਂ ਪ੍ਰਤੀਤ ਹੁੰਦੀ। ਕਿਤੇ ਖੜੇ ਹੋ ਕੇ ਠੰਡ ਦੇ ਵਿੱਚ ਅੱਗ ਬਾਲ ਕੇ ਸੇਕਦਿਆਂ ਨਹੀਂ ਮੈਂ ਵੇਖਿਆ ਉਹਨਾਂ ਨੂੰ, ਚੱਲਦੇ ਰਹਿੰਦੇ ਨੇ ਦਿਨੇ ਰਾਤ। ਫਿਰ ਅੱਗੇ ਕਹਿਣ ਲੱਗਾ, ਭਾਜ ਕੈ ਗਨੀਮ ਕੋ ਬਿਦਾਰੈ ਜੋਰ ਜੰਗ ਮੈਂ। ਕਹਿੰਦਾ ਕਿ ਜਦੋਂ ਸਾਡੀਆਂ ਫੌਜਾਂ ਜਾਂਦੀਆਂ ਨੇ ਤੇ ਇਹ ਨਹੀਂ ਕਿ ਉਹ ਡਰ ਕੇ ਪਿਛਾਂਹ ਨੂੰ ਭੱਜਦੇ ਆ। ਕਦੇ ਵੀ ਉਹਨਾਂ ਦੇ ਮਨ ਦੇ ਵਿੱਚ ਮੈਂ ਡਰ ਨਹੀਂ ਵੇਖਿਆ। ਤੇ ਖਾਲਸਾ ਹੁੰਦਾ ਵੀ ਇਦਾਂ ਦਾ ਹੀ ਹੈ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਵੱਲੋਂ ਥਾਪਿਆ ਹੋਇਆ ਹੋਵੇ, ਉਹ ਜੇ ਪੈਰ ਪਿੱਛੇ ਨੂੰ ਕਰ ਲਵੇ ਤੇ ਮਹਾਰਾਜ ਕਹਿੰਦੇ ਫਿਰ ਉਹਦੀ ਕਿੰਨੀ ਕੁ ਜੁਰਤ ਹੈ, ਕਿੰਨੀ ਕੁ ਉਹਦੇ ਵਿੱਚ ਗੱਲਬਾਤ ਹੈ। ਕਹਿੰਦੇ ਉਹ ਤੇ ਅਗਾਂਹ ਨੂੰ ਹੋ ਕੇ ਲੜਦੇ ਨੇ, ਸਾਡੀਆਂ ਫੌਜਾਂ ਨੂੰ ਅੱਗੇ ਭਜਾ ਦਿੰਦੇ ਨੇ। ਭਾਜ ਕੈ ਗਨੀਮ ਕੋ ਬਿਦਾਰੈ ਜੋਰ ਜੰਗ ਮੈਂ, ਜੰਗ ਦੇ ਮੈਦਾਨ ਦੇ ਵਿੱਚ ਭੱਜ ਭੱਜ ਕੇ ਦੁਸ਼ਮਣਾਂ ਦੇ ਆਹੂ ਲਾਹ ਦਿੰਦੇ ਨੇ, ਵੈਰੀਆਂ ਦੀਆਂ ਸਥਰਾਂ ਵਿਛਾ ਦਿੰਦੇ ਨੇ। ਤੇ ਕਹਿੰਦੇ ਇਹ ਜਿਹੜੀ ਤਾਕਤ ਉਹਨਾਂ ਦੇ ਵਿੱਚ ਹੈ ਨਾ, ਇਹ ਉਹਨਾਂ ਨੂੰ ਮਿਲੀ ਹੈ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ। ਇੱਕ ਉਹਨਾਂ ਦਾ ਪੀਰ ਹੋਇਆ ਹੈ ਦਸਵੇਂ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ, ਜਿਨੇ ਭਰੀ ਸਭਾ ਦੇ ਵਿੱਚ ਜਿਹਨੇ ਭਰੀ ਸਭਾ ਦੇ ਵਿੱਚ ਪੰਜ ਸਿੰਘਾਂ ਦੇ ਸੀਸ ਧੜ ਨਾਲੋਂ ਜੁਦਾ ਕਰਕੇ, ਤਲਵਾਰ ਨੰਗੀ ਕਰਕੇ ਪੰਜ ਸੀਸ ਧੜ ਨਾਲੋਂ ਜੁਦਾ ਕਰਕੇ ਸਾਰੀ ਸੰਗਤ ਦੇ ਸਾਹਮਣੇ ਫਿਰ ਪੰਜਾਂ ਨੂੰ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਤਿਆਰ ਕਰਕੇ ਉਹਨਾਂ ਦੇ ਮੁਖ ਵਿੱਚ ਪਾ ਕੇ ਛਕਾ ਕੇ ਉਹਨਾਂ ਦੇ ਸੀਸ ਜਿਹੜੇ ਧੜ ਨਾਲ ਫਿਰ ਜੋੜ ਕੇ ਉਹਨਾਂ ਨੂੰ ਖਾਲਸਾ ਬਣਾਇਆ। ਉਸ ਦਿਨ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਉਹਨਾਂ ਨੂੰ। ਉਹ ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਦੀ ਇਹਨਾਂ ਨੇ ਛਕੀ ਹੈ ਤੇ ਉਹ ਅੰਮ੍ਰਿਤ ਦੇ ਨਾਲ ਹੀ ਇਹਨਾਂ ਵਿੱਚ ਇੰਨਾ ਕੁ ਜ਼ੋਰ ਆ ਗਿਆ। ਤੇ ਇੱਕ ਅਖੀਰਲੀ ਗੱਲ ਮੈਂ ਦੱਸਾਂ, ਕਹਿਣ ਲੱਗਾ ਉਹਨਾਂ ਦਾ ਗੁਰੂ ਇਹ ਵੀ ਕਹਿੰਦਾ ਸੀ, ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਕਹਿੰਦਾ ਸਵਾ ਲੱਖ ਦੇ ਨਾਲ ਕੱਲਾ ਕੱਲਾ ਲੜ ਜਾਂਦਾ, ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ, ਆਪਣੀ ਮੌਤ ਦੀ ਡਰ ਹੀ ਨਹੀਂ ਹੈ। ਪਤਾ ਨਹੀਂ ਕਿਹੋ ਜਿਹਾ ਉਹਨਾਂ ਨੇ ਅੰਮ੍ਰਿਤ ਤਿਆਰ ਕਰਕੇ ਛਕਾ ਦਿੱਤਾ ਹੈ, ਕਿਹੋ ਜਿਹਾ ਅੰਮ੍ਰਿਤ ਛਕ ਕੇ ਇਹਨਾਂ ਦੇ ਵਿੱਚ ਇੰਨੀ ਜੁਰਤ, ਇੰਨੀ ਪਾਵਰ ਆ ਗਈ ਹੈ। ਸਾਡੇ ਤੇ ਖਾ ਖਾ ਕੇ ਆਫਰੇ ਪਏ ਨੇ, ਇਹ ਡਰਦੇ ਨੇ ਫਿਰ ਵੀ।
ਸੋ ਇਹ ਪਾਵਰ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਅੰਮ੍ਰਿਤ ਦੀ, ਜਿਹੜੀ ਸਤਿਗੁਰੂ ਸਾਹਿਬ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਤੇ ਉਹ ਅੰਮ੍ਰਿਤ ਦੀ ਦਾਤ ਨੂੰ ਅੱਜ ਅਸੀਂ ਛਕ ਕੇ ਹੋਰ ਨਹੀਂ ਕੁਝ ਤੇ ਉਹਦੀ ਲਾਜ ਰੱਖ ਲਓ। ਜਦੋਂ ਜ਼ੁਲਮ ਹੁੰਦਾ ਹੋਵੇ ਨਾ ਤੇ ਬੋਲਣਾ ਚਾਹੀਦਾ। ਸਾਡੇ ਸਿੰਘ ਉਹਨਾਂ ਨੇ ਕਾਰੇ ਕੀਤੇ ਤਾਂ ਹੀ ਇਹ ਪੰਕਤੀਆਂ ਬਣੀਆਂ ਨਾ, ਭਾਜ ਕੇ ਗਨੀਮ ਕੋ ਬਿਦਾਰੇ ਜੋਰ ਜੰਗ ਮੈਂ। ਤੇ ਜੇ ਉਹ ਭੱਜ ਜਾਂਦੇ ਪਿੱਛੇ ਨੂੰ ਤੇ ਫਿਰ ਪੰਕਤੀਆਂ ਕੁਝ ਹੋਰ ਹੋਣੀਆਂ ਸੀ ਕਿ ਸਿੰਘ ਭੱਜ ਗਏ ਨੇ। ਜੇ ਉਹਨਾਂ ਦਾ ਵਡ ਮੁੱਲਾ ਜੋਸ਼ੀਲਾ ਇਤਿਹਾਸ ਅਸੀਂ ਗਾਉਂਦੇ ਹਾਂ ਤੇ ਉਹਨਾਂ ਦੀਆਂ ਕਮਾਈਆਂ ਨੇ। ਅਸੀਂ ਵੀ ਸਮੇਂ ਦੇ ਚਾਲੇ ਦੇ ਨਾਲ ਗਾਂਹ ਦੀ ਗਾਂਹ ਇਤਿਹਾਸ ਨਵਾਂ ਬਣਦਾ ਹੈ। ਨਵਾਂ ਇਤਿਹਾਸ ਬਣਾਉਣ ਦੇ ਵਿੱਚ ਕੁਝ ਨਵਾਂ ਕਰਨਾ ਪੈਂਦਾ ਹੈ। ਜੇ ਅਗਲੀਆਂ ਆਪਣੀਆਂ ਪੀੜ੍ਹੀਆਂ ਨੂੰ ਕੁਝ ਚੱਜ ਦਾ ਸੁਣਾਉਣਾ ਚਾਹੁੰਦੇ ਆ ਕਿ ਗੁਰੂ ਕੇ ਅੰਮ੍ਰਿਤ ਵਿੱਚ ਕਿੰਨੀ ਤਾਕਤ ਹੈ, ਵਿਖਾਉਣਾ ਚਾਹੁੰਦੇ ਆ ਤੇ ਕੁਝ ਅੱਜ ਦੇ ਸਮੇਂ ਵਿੱਚ ਕਰਕੇ ਵਿਖਾਈਏ, ਜ਼ੁਲਮ ਦੇ ਖਿਲਾਫ ਲੜਨਾ ਤੇ ਬੋਲਣਾ ਸਿੱਖੀਏ, ਭੱਜ ਕੇ ਘਰਾਂ ਦੇ ਅੰਦਰ ਜਾ ਕੇ ਕੁੰਡੀਆਂ ਨਾ ਲਾਈਏ। ਇਹ ਤਾਕਤ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਅੰਮ੍ਰਿਤ ਦੀ, ਜਿਹੜਾ ਤੁਸੀਂ ਅੱਜ ਦਿਨ ਮਨਾ ਰਹੇ ਹੋ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਹੋਵੇ, ਦਰੋਂ ਘਰੋਂ ਗੁਰਸਿੱਖੀ ਜੀਵਨ ਦੇ ਅਰੋਗਤਾ ਤੰਦਰੁਸਤੀਆਂ ਨਾਮ ਦੀਆਂ ਦਾਤਾਂ ਤੇ ਆਪਣੇ ਮਨ ਦੇ ਅੰਦਰ ਦ੍ਰਿੜਤਾ ਤੇ ਜ਼ੁਲਮ ਦੇ ਪ੍ਰਤੀ ਲੜਨ ਦੀ ਤਾਕਤ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਦੀ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ। ਦਾਸ ਤੋਂ ਬਾਅਦ ਬੜੇ ਸਤਿਕਾਰਯੋਗ ਮੇਰੇ ਵੱਡੇ ਵੀਰ, ਅਸੀਂ ਇਕੱਠੇ ਪੜ੍ਹੇ ਹਾਂ ਪੰਜਾਬ ਦੀ ਧਰਤੀ ਤੇ, ਗਿਆਨੀ ਜਤਿੰਦਰਪਾਲ ਸਿੰਘ ਜੀ ਜੋਧ, ਚੜ੍ਹਦੀ ਕਲਾ ਦਾ ਢਾਡੀ ਜਥਾ ਹੈ, ਤੁਹਾਨੂੰ ਨਿਹਾਲ ਕਰੇਗਾ। ਆਓ ਦੋ ਮਿੰਟ ਵਾਸਤੇ ਜੋ ਵਾਹਿਗੁਰੂ ਦਾ ਸਿਮਰਨ ਹੈ ਮਹਾਂਪੁਰਖਾਂ ਨੇ ਸਿਖਾਇਆ ਹੈ, ਸਿਮਰਨ ਦੀਆਂ ਘੜੀਆਂ ਦੇ ਨਾਲ ਜੁੜ ਜਾਓ, ਫਿਰ ਫਤਿਹ ਬੁਲਾਇਓ। ਸਰਬੱਤ ਸੰਗਤ ਬੜੇ ਪਿਆਰ ਨਾਲ ਜਪਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਵਾਹਿਗੁਰੂ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਦੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਇੱਕ ਘੁੱਟ ਪੀਤੇ ਆਹੀ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤੇ ਆਹੀ ਅੱਖਾਂ। ਮਹਾਨ ਮਹਾਂਪੁਰਖ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ, ਸੰਪਰਦਾ ਸਰਹਾਲੀ ਸਾਹਿਬ, ਉਹਨਾਂ ਤੋਂ ਵਰਸ ਆਏ ਹੋਏ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਭੋਲਾ ਸਿੰਘ ਸਾਹਿਬ ਜੀ, ਜਥੇਦਾਰ ਮਹਾਂਪੁਰਖ ਬਾਬਾ ਗੁਰਨਾਮ ਸਿੰਘ ਸਾਹਿਬ ਜੀ, ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਐਸੇ ਸਾਧੂਆਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣ, ਸਿਹਤ ਜਾਬੀ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਆਪਣੇ ਦਰਾਂ ਘਰਾਂ ਦੀਆਂ ਸੇਵਾਵਾਂ ਆਪ ਮਹਾਰਾਜ ਸਾਹਿਬ ਜੀ ਕਿਰਪਾ ਕਰਕੇ ਕਰਾਉਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਮਹਾਰਾਜ ਜੀ ਬਖਸ਼ਣ ਹਾਰੇ ਨੇ, ਕਿਰਪਾ ਕਰਕੇ ਬਖਸ਼ ਦੇਣ। ਅਖੀਰ ਵਿੱਚ ਬੁਲਾਓ ਫਤਿਹ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਕਮਲਪ੍ਰੀਤ ਸਿੰਘ ਜੀ ਕਥਾਵਾਚਕ, ਜਿਨ੍ਹਾਂ ਕੋਲ ਆਪਾਂ ਬੜੇ ਹੀ ਸੁਚੱਜੇ ਢੰਗ ਨਾਲ ਕਥਾ ਦਾ ਆਨੰਦ ਮਾਣਿਆ ਹੈ। ਭਾਈ ਸਾਹਿਬ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ। ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਸਾਹਿਬ ਦਾ।